ਦੋਸਤੋ, ਦੁਨੀਆ ਦੇ ਉੱਤੇ ਅਗਰ ਸਭ ਤੋਂ ਵੱਡਾ ਸਰਾਫ ਹੈ ਤਾਂ ਉਹ ਹੈ ਗਰੀਬੀ। ਗਰੀਬੀ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਸਰਾਫ ਹੈ, ਕਿਉਂਕਿ ਜਿਸ ਘਰ ਦੇ ਵਿੱਚ ਗਰੀਬੀ ਤੋਂ ਉੱਪਰੋਂ ਅਗਰ ਬਿਮਾਰੀਆਂ ਆ ਜਾਣ ਤਾਂ ਉਸ ਗਰੀਬ ਦਾ ਜੀਣਾ ਨਰਕ ਨਾਲੋਂ ਵੀ ਬੱਤਰ ਹੋ ਜਾਂਦਾ ਹੈ। ਇਹ ਤਸਵੀਰਾਂ ਜੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਹੋ, ਇਹ ਸਾਡੇ ਨਾਲ ਸਾਂਝੀਆਂ ਕੀਤੀਆਂ ਸਾਡੇ ਪੱਤਰਕਾਰ ਦਲਬੀਰ ਚਰਖਾ ਨੇ। ਤਾਂ ਦੱਸ ਦਈਏ ਕਿ ਪਿੰਡ ਖਾਨਕੋਟ ਜ਼ਿਲ੍ਹਾ ਅੰਮ੍ਰਿਤਸਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਇਸ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਚੁੱਕਾ ਹੈ। ਤਾਂ ਦੱਸ ਦਈਏ ਕਿ ਇਹ ਜੋ ਨੌਜਵਾਨ ਬੱਚਾ ਤੁਸੀਂ ਦੇਖਦੇ ਪਏ ਹੋ, ਇਹ ਬੱਚਾ ਤਿੰਨ ਭੈਣਾਂ ਤੋਂ ਬਾਅਦ ਬੜੀਆਂ ਦੁਆਵਾਂ ਦੇ ਨਾਲ ਇਹ ਬੱਚਾ ਇੱਕ ਭਰਾ ਭੈਣਾਂ ਦਾ ਜਿਹੜਾ ਆ ਆਪਣੀ ਮਾਂ ਦਾ ਇਕਲੌਤਾ ਪੁੱਤਰ ਸਾਹਮਣੇ ਆਉਂਦਾ, ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਏ। ਬੀਪੀ ਵਧਣ ਦੇ ਕਾਰਨ ਇਸ ਬੱਚੇ ਦੀਆਂ ਕਿਡਨੀਆਂ ਹੋ ਚੁੱਕੀਆਂ ਨੇ ਖਰਾਬ, ਗੁਰਦੇ ਖਰਾਬ ਹੋ ਚੁੱਕੇ ਨੇ, ਜਿਹਦੇ ਕਰਕੇ ਬਹੁਤ ਜ਼ਿਆਦਾ ਮਜਬੂਰੀਆਂ, ਬਹੁਤ ਜ਼ਿਆਦਾ ਪ੍ਰੋਬਲਮ, ਬਹੁਤ ਸਾਰੇ ਡਾਇਲਾਈਸਿਸ। ਮਾਂ ਤੇ ਭੈਣਾਂ ਲੋਕਾਂ ਦੇ ਘਰਾਂ ਦੇ ਵਿੱਚ ਜੂਠੇ ਬਰਤਨ ਮਾਂਜ ਕੇ ਆਪਣਾ ਜਿਹੜਾ ਆ ਘਰ ਦੀ ਰੋਟੀ ਪਾਣੀ ਚਲਾ ਰਹੀਆਂ ਨੇ। ਤੇ ਹੁਣ ਬਹੁਤ ਵੱਡਾ ਮੁਸੀਬਤਾਂ ਦਾ ਪਹਾੜ, ਕਿਉਂਕਿ ਇੱਕ ਨੌਜਵਾਨ ਬੱਚਾ ਕੱਲਾ ਕੱਲਾ ਭੈਣਾਂ ਦਾ ਭਰਾ, ਜਿਹਦੇ ਉੱਤੇ ਇਸ ਬਿਮਾਰੀ ਨੇ ਹਮਲਾ ਕਰ ਦਿੱਤਾ ਤੇ ਪਰਿਵਾਰ ਬਹੁਤ ਮਜਬੂਰੀ ਵਸ ਮੀਡੀਆ ਦੇ ਸਾਹਮਣੇ ਆ ਕੇ ਦਾਨੀ ਸੱਜਣਾ ਅਗਾੜੀ ਬੇਨਤੀ ਕਰਦਾ ਏ ਕਿ ਇਸ ਬੱਚੇ ਦੇ ਲਈ ਮਦਦ ਵੱਧ ਤੋਂ ਵੱਧ ਭੇਜੋ। ਸਾਡੇ ਪੱਤਰਕਾਰ ਨੇ ਜਦੋਂ ਫੈਮਿਲੀ ਦੇ ਨਾਲ ਗੱਲਬਾਤ ਕੀਤੀ ਤੇ ਫੈਮਿਲੀ ਨੇ ਦੱਸਿਆ ਕਿ ਬੱਚੇ ਦੀਆਂ ਦੋਵੇਂ ਕਿਡਨੀਆਂ ਜਿਹੜੀਆਂ ਨੇ ਉਹ ਪ੍ਰੋਬਲਮ 'ਚ ਆ ਚੁੱਕੀਆਂ ਨੇ, ਗੁਰਦੇ ਜਿਹੜੇ ਨੇ ਉਹ ਖਰਾਬ ਹੋ ਚੁੱਕੇ ਨੇ। ਡਾਕਟਰਾਂ ਨੇ ਗੁਰਦਾ ਦੇਣ ਦੇ ਲਈ ਕਿਹਾ ਆ, ਪਰ ਕੌਣ ਦਵੇ? ਮਾਂ ਆਪਣੇ ਬੱਚੇ ਦੇ ਲਈ ਗੁਰਦਾ ਦੇਣ ਦੇ ਲਈ ਤਿਆਰ ਵੀ ਹੋ ਗਈ ਹੈ, ਪਰ ਫੇਰ ਵੀ ਕਿਤੇ ਨਾ ਕਿਤੇ ਜਿਹੜਾ ਆ ਲੱਖਾਂ ਰੁਪਈਆਂ ਦਾ ਜਿਹੜਾ ਖਰਚਾ ਸਾਹਮਣੇ ਆ ਗਿਆ, ਤੇ ਉਹ ਖਰਚਾ ਭਾਂਡੇ ਮਾਂਜ ਕੇ ਕੀਤੀ ਹੋਈ ਕਮਾਈ ਦੇ ਵਿੱਚੋਂ ਕਰਨਾ ਬਹੁਤ ਮੁਸ਼ਕਲ ਆ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖਦੇ ਪਏ ਹੋ। ਮਦਦ ਕਰਨ ਦੇ ਲਈ ਪਿੰਡ ਖਾਨਕੋਟ, ਜ਼ਿਲ੍ਹਾ ਅੰਮ੍ਰਿਤਸਰ। ਫੈਮਿਲੀ ਦੀਆਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ। ਆਲੇ ਦੁਆਲੇ ਦੇ ਸਾਰੇ ਸੱਜਣ ਮਿੱਤਰਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਦਾਨੀ ਸੱਜਣਾ ਦੇ ਤੱਕ ਪਹੁੰਚਾ ਦਿਓ, ਤਾਂ ਕਿ ਇਹਨਾਂ ਦਾ ਜਿਹੜਾ ਆ ਉਹ ਕੰਮ ਹੋ ਸਕੇ ਜਿਹਦੇ ਲਈ ਇਹ ਵਿਚਾਰੇ ਮੀਡੀਆ ਦੇ ਸਾਹਮਣੇ ਆਏ ਆ। ਕਹਿੰਦੇ ਨੇ ਮਰਦਾ ਕੀ ਨਾ ਕਰਦਾ।
ਆਪਣਾ ਢਿੱਡ ਫਰੋਲ ਕੇ ਦੁਨੀਆ ਨੂੰ ਦੱਸਣਾ ਕੋਈ ਸੌਖੀ ਗੱਲ ਨਹੀਂ, ਤੇ ਇਸ ਭੈਣ ਨੇ ਆਪਣਾ ਦੁੱਖੜਾ ਤੁਹਾਡੇ ਅੱਗੇ ਰੋਇਆ ਏ, ਕਿਉਂਕਿ ਸਿਰਫ ਤੁਸੀਂ ਦਾਨੀ ਸੱਜਣ ਤੇ ਤੁਸੀਂ ਰਲ ਕੇ ਇਹਨਾਂ ਦੀਆਂ ਮੁਸੀਬਤਾਂ ਦਾ ਜਿਹੜਾ ਆ ਹੱਲ ਕਰ ਸਕਦੇ ਹੋ। ਧੰਨਵਾਦ। ਆਓ ਕਰਦੇ ਆ ਫੈਮਿਲੀ ਨਾਲ ਗੱਲਬਾਤ।
ਭੈਣ ਜੀ।
ਹਾਂਜੀ ਭਾਜੀ, ਚਾਰ ਬੇਟੀਆਂ ਦਾ ਬੇਟਾ ਹੈ, ਅਠਾਰਾਂ ਸਾਲ ਦਾ ਭਾਜੀ ਬੇਟਾ ਹੈ।
ਹੂੰ।
ਤੇ ਭਾਜੀ ਮਤਲਬ ਗੁਰਦੇ ਇਹਦੇ ਮਤਲਬ ਖਰਾਬ ਹੈ।
ਹੂੰ। ਕੀ ਨਾਂ ਕੀ ਇਹਦਾ?
ਗੁਰਪ੍ਰੀਤ ਸਿੰਘ ਭਾਜੀ।
ਹੂੰ। ਤੇ ਇਹ ਕਿੱਦਾਂ ਪ੍ਰੋਬਲਮ ਆਈ ਇਹਨੂੰ ਇੱਕਦਮ?
ਇਹ ਭਾਜੀ ਪਤਾ ਨਹੀਂ ਭਾਜੀ ਦਾ ਬੀਪੀ ਵੱਧਦਾ ਰਿਹਾ, ਦੋ ਸੌ ਦੋ ਸੌ ਢਾਈ ਢਾਈ ਸੌ ਬੀਪੀ ਵੱਧਦਾ ਰਿਹਾ ਤੇ ਬੀਪੀ ਦਾ ਇਲਾਜ ਕਰਾਉਂਦੇ ਰਹੇ ਆ ਤੇ ਬਾਅਦ ਚ ਅਸੀਂ ਕਿਸੇ ਦੇ ਘਰੇ ਕੰਮ ਕਰਦੇ ਰਹੇ ਆ।
ਹੂੰ। ਹੂੰ।
ਉਹਨਾਂ ਨੇ ਭਾਜੀ ਕਰਾਇਆ ਟੈਸਟ, ਉਹਨਾਂ ਨੇ ਬੇਟੇ ਨੇ ਟੈਸਟ ਕਰਾਇਆ, ਫਿਰ ਦੱਸਿਆ ਉਹਨੇ ਕਿ ਮਤਲਬ ਇਹਦੇ ਗੁਰਦੇ ਖਰਾਬ ਆ।
ਹੂੰ।
ਇਹ ਕਰਕੇ ਫਿਰ ਭਾਜੀ ਬੜਾ ਇਲਾਜ ਕਰਾਇਆ ਪ੍ਰਾਈਵੇਟ, ਜਿੱਥੇ ਵੀ ਕਿਤੇ ਹੋ ਸਕੇ ਇਲਾਜ ਕਰਾਇਆ ਬਹੁਤ ਜ਼ਿਆਦਾ।
ਹੂੰ। ਕਿੰਨੇ ਕਿੰਨੇ ਕੁ ਪੈਸੇ ਲੱਗ ਗਏ ਇਹਦੇ?
ਚੰਡੀਗੜ੍ਹ ਪੈਸੇ ਭਾਜੀ ਘੱਟੋ ਘੱਟ ਲੱਖ ਡੇਢ ਲੱਖ ਤੋਂ ਜ਼ਿਆਦਾ ਤਾਂ ਤਾਂ ਹੀ ਲੱਗ ਗਏ, ਬਹੁਤ ਪੈਸਾ ਲੱਗ ਗਿਆ। ਹੁਣ ਸਾਡੇ ਕੋਲ ਭਾਜੀ ਐ ਵਾ ਤੇ ਇੱਕ ਰੁਪਈਆ ਨਹੀਂ ਹੈਗਾ।
ਹੂੰ।
ਹੁਣ ਜਿੰਨੀ ਵੀ ਮਦਦ ਹੋ ਸਕਦੀ ਹੈ, ਚਲੋ ਹੱਥ ਜੋੜ ਕੇ ਬੇਨਤੀ ਆ, ਕਰੋ ਸਾਰੇ ਜਣੇ ਭੈਣ ਭਰਾ।
ਹੂੰ।
ਹਾਂਜੀ।
ਕਿੰਨੇ ਡਾਇਲਸ ਹੋ ਗਏ ਇਹਦੇ?
ਡਾਇਲਸ ਇਹਦੇ ਭਾਜੀ ਇਹਦੇ ਦਾ ਛੇ ਡਾਇਲਸ ਹੋ ਗਏ, ਸੱਤਵਾਂ ਡਾਇਲਸ ਹੋਣਾ ਜੋ ਫੇਰ ਬੇਟੇ ਦਾ।
ਹੂੰ।
ਬੇਟਾ ਬਹੁਤ ਰੋਂਦਾ ਜੋ ਕਹਿੰਦਾ ਮੇਰੇ ਕੋਲ ਝੱਲਿਆ ਨਹੀਂ ਜਾਣਾ ਡਾਇਲਸ। ਤੇ ਚਾਰ ਚਾਰ ਬੇਟੀਆਂ ਦੀ ਇੱਕੋ ਬੇਟਾ ਹੈ ਅਠਾਰਾਂ ਸਾਲ ਦਾ ਭਾਜੀ।
ਕਿੰਨੀਆਂ ਭੈਣਾਂ ਦਾ ਭਰਾ ਹੈ? ਹੂੰ।
ਹੁਣ ਭਾਜੀ ਡਾਕਟਰ ਆਂਦੇ ਕਿ ਮਤਲਬ ਇਹਦਾ ਗੁਰਦਾ ਬਦਲਵਾ ਦੇ। ਗੁਰਦਾ ਭਾਜੀ ਮੈਂ ਦਊਂਗੀ ਆਪਣਾ, ਤੇ ਬਾਕੀ ਤੁਹਾਨੂੰ ਪਤਾ ਪੈਸਾ ਵੀ ਚਾਹੀਦਾ ਮਗਰ।
ਹੂੰ। ਤੇ ਕਿੱਥੋਂ ਪੈਸਾ ਲਿਆਉਂਦੇ ਫਿਰ ਤੁਸੀਂ, ਇਲਾਜ ਕਿੱਥੋਂ ਕਰਾਉਂਦੇ?
ਹਾਂਜੀ ਭਾਜੀ, ਇਹੋ ਤੇ ਭਾਜੀ ਮਰਨੇ ਪਏ ਆ, ਬਹੁਤ ਗਰੀਬ ਭਾਜੀ ਅਸੀਂ।
ਹੂੰ।
ਜੋ ਵੀ ਭੈਣ ਭਰਾਵਾਂ ਕੋਲ ਮਦਦ ਹੁੰਦੀ ਜ਼ਰੂਰ ਕਰੋ ਸਾਡੀ, ਹੱਥ ਜੋੜ ਕੇ ਬੇਨਤੀ ਭੈਣ ਭਰਾਵਾਂ ਦੀ ਗਾੜੀ।
ਡਾਕਟਰ ਕੀ ਦੱਸਦੇ ਕਿੰਨਾ ਇਲਾਜ ਹੋਰ ਹੋਣਾ ਜੀ, ਕਿੰਨੇ ਪੈਸੇ ਲੱਗਣੇ ਜੀ?
ਡਾਕਟਰ ਤੇ ਭਾਜੀ ਬਹੁਤ ਜ਼ਿਆਦਾ ਇਲਾਜ ਕਹਿੰਦੇ ਪੰਜ ਛੇ ਲੱਖ ਤੱਕ ਆ।
ਹੂੰ।
ਕਹਿੰਦੇ ਭਾਜੀ ਬਹੁਤ ਗਰੀਬ ਆਦਮੀ ਆ।
ਨਾਮ ਦੱਸੋ ਭਾਈ।
ਮੇਰਾ ਨਾਂ ਹੈਗਾ ਭਾਜੀ ਰਾਜ।
ਕਿੱਥੇ ਰਹਿੰਦੇ ਹੋ?
ਹਾਂਜੀ, ਪਿੰਡ ਖੈਰਾਬਾਦ,
ਹੂੰ।
ਕੀ ਹੋਇਆ ਬੇਟੇ?
ਅਜਨਾਲਾ ਰੋ ਅਜਨਾਲਾ ਰੋਡ ਤੇ।
ਕੀ ਹੈ ਬੇਟੇ ਨੂੰ? ਕੀ ਹੈ ਬੇਟੇ ਨੂੰ?
ਬੇਟੇ ਦੇ ਭਾਜੀ ਗੁਰਦੇ ਦੋਵੇਂ ਮਤਲਬ ਖਰਾਬ ਹੋ ਗਏ ਆ।
ਦੋਵੇਂ?
ਹਾਂਜੀ, ਤੇ ਬਹੁਤ ਪੈਸਾ ਲਾਇਆ ਵਾ ਲੋਕਾਂ ਦੇ ਘਰਾਂ 'ਚ ਜੂਠੇ ਭਾਂਡੇ ਮਾਂਜ ਮਾਂਜ ਕੇ, ਝਾੜੂ ਪੋਚਾ ਲਾ ਲਾ ਕੇ, ਕਿ ਮਤਲਬ ਭਾਜੀ ਹੁਣ ਸਾਡੇ ਕੋਲ ਕੋਈ ਪੈਸਾ ਨਹੀਂ ਹੁਣ ਆਇਆ ਵਾ ਤਾਂ ਰੋਟੀ ਵੀ ਨਹੀਂ ਪੱਕਦੀ ਘਰ ਵਿੱਚ, ਕਿ ਮਤਲਬ ਬਹੁਤ ਜ਼ਿਆਦਾ ਗਰੀਬੀ ਆ ਚੁੱਕੀ ਆ।
ਕੀ ਨਾਮ ਬੇਟੇ ਦਾ?
ਗੁਰਪ੍ਰੀਤ ਸਿੰਘ, ਚਾਰ ਬੇਟੀਆਂ ਦਾ ਹੋਇਆ, ਅਠਾਰਾਂ ਸਾਲ ਦਾ ਬੇਟਾ ਵਾ।
ਹੂੰ। ਕਿੱਥੇ ਕਿੱਥੇ ਇਲਾਜ ਕਰਾਇਆ?
ਬਹੁਤ ਥਾਵਾਂ 'ਤੇ ਇਲਾਜ ਕਰਾਇਆ, ਸਰਕਾਰੀ ਹਸਪਤਾਲਾਂ 'ਚ, ਪ੍ਰਾਈਵੇਟ, ਜਿੱਥੇ ਵੀ ਕਿਤੇ ਕੋਈ ਆਉਂਦਾ ਰਿਹਾ ਵਾ ਉੱਥੇ ਵੀਰ ਜੀ ਕ- ਮਤਲਬ ਕਰਜ਼ਾ ਚੁੱਕ ਚੁੱਕ ਕੇ ਇਲਾਜ ਕਰਾਇਆ, ਪਰ ਵੀ ਬੇਟਾ ਅਜੇ ਤੱਕ ਫਿਰ ਵੀ ਠੀਕ ਨਹੀਂ ਹੋਇਆ। ਕਿ ਡਾਕਟਰਾਂ ਨੇ ਇਹੋ ਕਿਹਾ ਕਿ ਬੇਟੇ ਦਾ ਮਤਲਬ ਗੁਰਦਾ ਕਿ ਕੋਈ ਦੇ ਸਕਦਾ, ਕਿ ਫਿਰ ਮੈਂ ਕਿਹਾ ਕਿ ਮੈਂ ਇਹਦੀ ਮਾਂ ਵਾਂ, ਮੈਂ ਦੇ ਸਕਦੀ ਆਪਣੇ ਬੇਟੇ ਨੂੰ, ਪਰ ਉਹਨਾਂ ਕਿਹਾ ਸੱਤ ਅੱਠ ਲੱਖ ਰੁਪਈਆ ਲੱਗੂਗਾ। ਪਰ ਵੀਰ ਭਰਾ ਜੀ ਕਿ ਮਤਲਬ ਹੁਣ ਪੈਸਾ ਨਹੀਂ ਕੋਲ ਹੈਗਾ, ਪੈਸੇ ਖੁਣੋਂ ਮੇਰੇ ਬੱਚੇ ਦਾ ਇਲਾਜ ਨਹੀਂ ਹੋਣ ਦਿਆ।
ਤੁਸੀਂ ਕੀ ਕੰਮ ਕਰਦੇ ਹੋ?
ਕਿ ਜੋ ਮੇਰੇ ਵੀਰ ਭਰਾ ਵਾ ਜ਼ਰੂਰ ਮਦਦ ਕਰਨ ਇਹ ਮਾਂ
ਤੁਸੀਂ
ਕੀ ਕੰਮ ਕਰਦੇ ਪਿਤਾ
ਦੀ।
ਕੀ ਕੰਮ ਕਰਦੇ ਹੋ?
ਜੀ ਇਹਨਾਂ ਦੇ?
ਦਿਹਾੜੀ ਧੱਪਾ ਕਰਦੇ ਜੋ।
ਤੁਸੀਂ ਕੀ ਕਰਦੇ ਜੀ?
ਮੈਂ ਭਾਜੀ ਮਤਲਬ ਕੋਠੀਆਂ ਵਿੱਚ ਝਾੜੂ ਪੋਚਾ ਕਰਦੀ। ਭੈਣਾਂ ਫਿਰ ਹੁਣ ਜਾਂਦੀਆਂ, ਝਾੜੂ ਪੋਚਾ ਕਰਨ ਜਾਂਦੀਆਂ ਵਾ ਕਿ ਬਹੁਤ ਰੋਂਦੀਆਂ ਵੀ ਸਾਡਾ ਵੀਰ ਕਿਸੇ ਨਾ ਕਿਸੇ ਤਰ੍ਹਾਂ ਠੀਕ ਹੋ ਜੇ।
ਕਿੰਨੇ ਕੁ ਰੱਬ ਕੋਲ ਅਰਦਾਸਾਂ ਮੰਗਿਆ ਫਿਰ?
ਮੈਂ ਨਹੀਂ ਭਾਈ ਤੁਹਾਨੂੰ ਮੈਂ ਦੱਸ ਨਹੀਂ ਸਕਦੀ, ਇਹ ਮਾਂ ਨੇ ਜਿੰਨੀਆਂ ਅਰਦਾਸਾਂ ਕਰਕੇ ਬੱਚੇ ਨੂੰ ਮੰਗਿਆ ਸੀ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਅੱਜ। ਬਹੁਤ ਅਰਦਾਸਾਂ ਕਰ ਕਰ ਬੱਚੇ ਨੂੰ ਮੰਗਿਆ ਸੀ। ਫਿਰ ਵੱਡਾ ਹੋਇਆ, ਬੜੀਆਂ ਮੇਰੀਆਂ ਉਮੀਦਾਂ ਜਾਗੀਆਂ ਕਿ ਮੇਰਾ ਬੱਚਾ ਆਹ ਕਰੂਗਾ, ਉਹ ਕਰੂਗਾ, ਭੈਣਾਂ ਦੇ ਵਿਆਹ ਕਰੂ, ਭੈਣਾਂ ਕੋਲ ਜਾਇਆ ਕਰੂਗਾ। ਮੈਂ ਹੁਣ ਵੀਰ ਜੀ ਇਹੋ ਚਾਹੁੰਦੀ ਕਿ ਮੇਰਾ ਬੱਚਾ ਚਲੋ ਠੀਕ ਹੋ ਜੇ ਅਤੇ ਚਲੋ ਮੇਰੀਆਂ ਦੁਬਾਰੇ ਆਸਾਂ ਇਹੋ ਹੀ ਫਿਰ ਵਾਪਸ ਮੁੜਨ, ਫਿਰ ਮੈਂ ਦੁਬਾਰਾ ਆਸਾਂ ਲਾ ਸਕਾਂ ਆਪਣੇ ਬੱਚੇ 'ਤੇ ਕਿ ਮੇਰਾ ਬੱਚਾ ਆਪਣੇ ਭੈਣਾਂ ਨੂੰ ਵਿਆਹ ਸਕੇ।
ਕੀ ਅਪੀਲ ਲਾਉਂਦੇ ਹੋ ਜੀ? ਜੀ।
ਇਹੋ ਵੀਰਾਂ ਭਰਾਵਾਂ ਦੇ ਗਾੜੀ ਹੱਥ ਜੋੜ ਕੇ ਬੇਨਤੀ ਆ ਕਿ ਵੀਰ ਭਰਾ ਜੀ, ਜੋ ਵੀ ਮਦਦ ਹੋ ਸਕਦੀ ਜ਼ਰੂਰ ਕਰੋ, ਇਹ ਮਾਂ ਦੀ ਮਦਦ ਕਰੋ, ਬੱਚੇ ਦੇ ਇਲਾਜ ਵਾਸਤੇ ਜ਼ਰੂਰ ਪੈਸੇ ਦਿਓ।